ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇਛੇ ਫਲ ਪਾਇਆ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇਛੇ ਫਲ ਪਾਇਆ। ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਨ ਸਮਰੱਥ ਸੁਆਮੀ। ਪੂਰਨ ਪੁਰਖ ਵਿਧਾਤਾ। ਰਹਾਉ। ਆਨੰਦ ਬਿਨੋਦ ਮੰਗਲ ਗੁਣ ਗਾਵਹੁ, ਗੁਰ ਨਾਨਕ ਭਈ ਦਇਆਲਾ। ਜੈ ਜੈਕਾਰ ਭਈ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਆਨੰਦ ਵਿਨੋਦ ਮੰਗਲ ਗੁਣ ਗਾਵਹੁ, ਗੁਰ ਨਾਨਕ ਭਈ ਦਇਆਲਾ। ਜੈ ਜੈਕਾਰ ਭਈ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ।
ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰੋਜ਼ਾਨਾ ਦੀ ਤਰ੍ਹਾਂ ਸਾਡੇ ਕਦਮਾਂ ਨੂੰ ਲੇਖੇ ਵਿੱਚ ਲਾਉਂਦਿਆਂ ਪਾਵਨ ਪਵਿੱਤਰ ਮੁਖਵਾਕ ਸਤਿਗੁਰੂ ਜੀ ਸਾਡੀ ਝੋਲੀ ਵਿੱਚ ਪਾਉਂਦੇ ਨੇ, ਤਾਂ ਜੋ ਅਸੀਂ ਰਹਿੰਦੇ ਸਵਾਸਾਂ ਨੂੰ ਸਫਲ ਜਿਹੜਾ ਹੈ ਸੋਹਣਾ ਬਣਾ ਸਕੀਏ। ਸੋਰਠ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤਾ ਹੋਇਆ ਦੋ ਪਦਿਆਂ ਦੇ ਰੂਪ ਅੰਦਰ ਇਹ ਸ਼ਬਦ ਪਾਵਨ ਅੰਗ ਛੇ ਸੌ ਉੱਨੀ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਸਤਿਗੁਰੂ ਜੀ ਨੇ ਜੋ ਸਾਡੇ ਤੇ ਅੱਜ ਬਖਸ਼ਿਸ਼ ਕੀਤੀ ਹੈ, ਮਾਲਕ ਜੀ ਕਹਿੰਦੇ ਗੁਰੂ ਮੇਰਾ ਜਿਹੜਾ ਹੈ ਸਰਬ ਗੁਣਾਂ ਦੇ ਨਾਲ ਭਰਪੂਰ ਹੈ, ਸੁੱਖ ਦੇਣ ਵਾਲਾ ਹੈ। ਤੇ ਅਸਲ ਦੇ ਵਿੱਚ ਜਿਹੜਾ ਹੈ ਜੋ ਮੰਗੋਗੇ ਭਾਵਨਾ ਦੇ ਨਾਲ ਉਹ ਪ੍ਰਾਪਤ ਹੋਏ। ਇਸ ਲਈ ਜਿਹੜਾ ਹੈ ਹਮੇਸ਼ਾ ਗੁਰੂ ਪਰਮਾਤਮਾ ਦਾ ਓਟ ਆਸਰਾ ਲਓ, ਕਿਉਂਕਿ ਸੰਸਾਰ ਦੇ ਹਾਲਾਤ ਜਿਹੜੇ ਨੇ ਇਸ ਪ੍ਰਕਾਰ ਨੇ, ਜੀਵ ਥੋੜਾ ਸਵਾਰਥੀ ਹੈ, ਸਵਾਰਥ ਵਜੋਂ ਹੀ ਜਿਹੜਾ ਹੈ ਇਹ ਦੂਸਰੇ ਨਾਲ ਜੁੜਦਾ ਹੈ। ਤੇ ਅੱਜ ਦੇ ਸਮੇਂ ਵਿੱਚ ਕੁਝ ਹਾਲਾਤ ਐਸੇ ਨੇ, ਜਿਉਂ-ਜਿਉਂ ਚੀਜ਼ ਪੁਰਾਣੀ ਹੁੰਦੀ ਹੈ ਤਿਉਂ-ਤਿਉਂ ਉਹਦਾ ਮੋਹ ਜਿਹੜਾ ਹੈ ਘਟਣਾ ਸ਼ੁਰੂ ਹੋ ਜਾਂਦਾ ਹੈ। ਉਹ ਭਾਵੇਂ ਘਰ ਲੈ ਲਓ, ਆਪਣੀ ਸਵਾਰੀ ਲੈ ਲਓ, ਕੋਈ ਵੀ ਸਾਜੋ ਸਮਾਨ ਲੈ ਲਓ, ਅਸੀਂ ਥੋੜ੍ਹਾ ਵੀ ਨਹੀਂ ਸੋਚਦੇ ਕਿ ਇਹਨੇ ਬਹੁਤ ਸਾਥ ਦਿੱਤਾ ਸਾਡਾ, ਇਹਨੂੰ ਮੈਂ ਆਪਣੇ ਕੋਲ ਰੱਖਾਂ। ਤੇ ਮਨੁੱਖ ਦੀ ਚਾਹਨਾ ਜਿਹੜੀ ਇਹ ਹੁੰਦੀ ਹੈ ਕਿ ਹੁਣ ਮੈਂ ਕੁਛ ਨਾ ਕੁਛ ਨਵਾਂ ਖਰੀਦਾਂ। ਇਹ ਗੱਲ ਕੇਵਲ ਸੰਸਾਰਕ ਪਦਾਰਥਾਂ ਤੱਕ ਸੀਮਤ ਨਹੀਂ ਰਹਿ ਗਈ। ਜਦੋਂ ਤੱਕ ਮਾਤਾ ਪਿਤਾ ਦੇ ਨਾਲ ਸਵਾਰਥ ਪੂਰਾ ਹੁੰਦਾ ਸੀ, ਉਹਦੀ ਸੇਵਾ ਹੋ ਰਹੀ ਸੀ, ਤੇ ਜਿੱਦਣ ਮਾਂ ਪਿਓ ਨੇ ਖੁਸ਼ ਹੋ ਕੇ ਸਾਰਾ ਕੁਛ ਬੱਚਿਆਂ ਦੇ ਨਾਮ ਕਰ ਦਿੱਤਾ, ਫਿਰ ਕਦਰ ਘਟ ਗਈ, ਪੁੱਛ ਗਿੱਛ ਘੱਟ ਹੋ ਗਈ। ਸਮਾਂ ਐਸਾ ਬਣਿਆ ਕਿ ਮਾਂ ਪਿਓ ਨੂੰ ਘਰੋਂ ਹੀ ਧੱਕੇ ਦੇ ਦਿੱਤੇ ਗਏ, ਚਲੋ ਭਾਈ ਤੁਸੀਂ ਬਿਰਧ ਆਸ਼ਰਮ ਚਲੇ ਜਾਓ ਜਾਂ ਆਪਣਾ ਅਲੱਗ ਖਾਣ ਪਾਣ ਕਰੋ, ਸਾਡਾ ਸਵਾਰਥ ਤੇ ਪੂਰਾ ਹੋ ਗਿਆ, ਜੋ ਸਾਨੂੰ ਚਾਹੀਦਾ ਸੀ ਉਹ ਮਿਲ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸੇ ਕਰਕੇ ਤੇ ਬਚਨ ਕਹੇ ਨੇ, ਇਹ ਬਿਧ ਕੋ ਵਿਵਹਾਰ ਬਨਿਓ ਹੈ, ਤਾਸਿਓ ਨੇਹ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਸਤਿਗੁਰੂ ਜੀ ਨੇ ਇਸੇ ਕਰਕੇ ਹਦਾਇਤ ਦਿੱਤੀ, ਭਾਈ ਰੱਬ ਗੁਰੂ ਦਾ ਆਸਰਾ ਲਓ। ਸੰਸਾਰਕ ਜੀਵ ਜਿਹੜਾ ਕੋਈ ਵੀ ਰਿਸ਼ਤਾ ਹੈ, ਉਹ ਅੱਜ ਦੇ ਸਮੇਂ ਵਿੱਚ ਸਵਾਰਥ ਤੋਂ ਪਰੇ ਨਹੀਂ ਹੈ, ਸਵਾਰਥ ਅਧੀਨ, ਨਿਸਵਾਰਥ ਕੋਈ ਕੋਈ ਹੈ, ਬਹੁਤ ਵਿਰਲੇ ਮਿਲਣਗੇ, ਪਰ ਜ਼ਿਆਦਾਤਰ ਕੁਛ ਨਾ ਕੁਛ ਸਵਾਰਥ ਰੱਖ ਕੇ ਹੀ ਜਿਹੜਾ ਹੈ ਇੱਕ ਦੂਜੇ ਨਾਲ ਜੁੜੇ ਹੋਏ। ਆਓ ਮਾਲਕ ਨੇ ਜੋ ਕਿਰਪਾ ਕੀਤੀ, ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖਾੜੀ ਦਾ ਰਹਿਣ ਵਾਲਾ, ਇਹ ਲਾਹੌਰ ਦੇ ਵਿੱਚ ਹੈ। ਇੱਕ ਅਨਾਥ ਬੱਚਾ ਹੈ, ਮਾੜੀ ਸੰਗਤ ਵਿੱਚ ਪੈ ਗਿਆ, ਤੇ ਜਦੋਂ ਤੱਕ ਕਹਿ ਲਓ ਕਿ ਸਵਾਰਥ ਪੂਰਾ ਹੁੰਦਾ ਗਿਆ, ਉਹਦੇ ਯਾਰ ਮਿੱਤਰ ਦੋਸਤ ਉਹਦੇ ਨਾਲ ਜੁੜੇ ਰਹੇ, ਪਰ ਮਾੜੀ ਸੰਗਤ ਕਰਨ ਦੇ ਨਾਲ ਜਿਹੜਾ ਹੈ ਮਾੜਾ ਪ੍ਰਭਾਵ ਪਿਆ ਸਰੀਰ ਤੇ, ਉਹਨੂੰ ਕੋਹੜ ਹੋ ਗਿਆ। ਹੁਣ ਜਿਉਂ ਹੀ ਕੋਹੜ ਹੋਇਆ ਹੈ, ਨਾ ਕੋਈ ਉਹਦਾ ਸਾਥੀ ਨਾਲ ਬਹਿ ਰਿਹਾ, ਨਾ ਕੋਈ ਖਾਣ ਪੀਣ ਵਾਲਾ, ਨਾ ਕੋਈ ਉਹਨੂੰ ਜਾਣ ਜਾਣਨ ਵਾਲਾ ਹੀ। ਭਾਵ ਜਿੱਥੇ ਰਹਿੰਦਾ ਸੀ ਉੱਥੋਂ ਦੇ ਪਿੰਡ ਵਾਸੀਆਂ ਨੇ ਵੀ ਉਹਨੂੰ ਦੁਰਕਾਰ ਦਿੱਤਾ।
ਇਹ ਆਪਣਾ ਗੁਜ਼ਰਾਨ ਕਹਿ ਲਓ ਕਿ ਕਰਨ ਲੱਗ ਪਿਆ। ਕਿਸੇ ਨੂੰ ਤਰਸ ਆ ਜਾਂਦਾ, ਦੂਰੋਂ ਹੀ ਰੋਟੀ ਸੁੱਟ ਦਿੰਦਾ, ਇਹ ਚੁੱਕ ਕੇ ਵਿਚਾਰਾ ਖਾਂਦਾ, ਆਪਣਾ ਪੇਟ ਭਰਦਾ। ਸਮਾਂ ਏਦਾਂ ਬਤੀਤ ਹੋ ਰਿਹਾ ਹੈ, ਸਰੀਰ ਤੇ ਜ਼ਖਮ ਵੱਧ ਰਹੇ ਨੇ, ਸਰੀਰ ਫੁੱਟ ਰਿਹਾ। ਕਿਸੇ ਨੂੰ ਤਰਸ ਆਇਆ ਕਿ ਪ੍ਰਸ਼ਾਦਾ ਜਿਹੜਾ ਥੱਲੇ ਮਿੱਟੀ ਤੇ ਰਾਹੀਂ ਲਿਬੜ ਜਾਂਦਾ, ਰੇਤ ਲੱਗ ਜਾਂਦੀ, ਤੇ ਕਿਉਂ ਨਾ ਕੋਈ ਭਾਂਡਾ ਰੱਖ ਦਿੱਤਾ ਜਾਵੇ। ਉਸ ਕਹਿ ਲੋ ਦਿਆਲੂ ਨੇ ਕੀ ਕੀਤਾ ਕਿ ਇੱਕ ਭਾਂਡੇ ਨੂੰ ਰੱਸੀ ਬੰਨ੍ਹ ਕੇ ਤੇ ਉਹਦੇ ਗਲ ਵਿੱਚ ਲਟਕਾ ਦਿੱਤਾ ਕਿ ਜਿਹੜਾ ਕੋਈ ਵੀ ਪ੍ਰਸ਼ਾਦਾ ਦੇਣ ਆਵੇ ਇਸ ਭਾਂਡੇ ਵਿੱਚ ਰੱਖ ਦੇਵੇ, ਅਗਲਾ ਇਹ ਚੁੱਕ ਕੇ ਖਾ ਲਵੇ, ਸਾਫ਼ ਸੁਥਰਾ ਪ੍ਰਸ਼ਾਦਾ। ਹੁਣ ਸੋਚਦਾ ਹੈ ਬੈਠਾ ਬੈਠਾ ਕਿ ਪ੍ਰਾਪਤੀ ਕੀ ਹੋਈ ਹੈ। ਮਾੜੀ ਸੰਗਤ ਵਿੱਚ, ਮਾੜੇ ਲੋਕਾਂ ਵਿੱਚ, ਮਾੜੇ ਗੁਣਾਂ ਨੂੰ ਜਿਹੜਾ ਹੈ ਔਗੁਣਾਂ ਨੂੰ ਧਾਰਨ ਕਰਕੇ ਅੱਜ ਜਿਹੜਾ ਹੈ ਜ਼ਿੰਦਗੀ ਐਸੀ ਬਣ ਗਈ ਹੈ, ਕੋਈ ਸਾਥ ਦੇਣ ਨੂੰ ਤਿਆਰ ਨਹੀਂ ਹੈ। ਆਪਣੇ ਆਪ ਨੂੰ ਕੋਸਦਾ ਰਹਿੰਦਾ ਹੈ, ਪਛਤਾਉਂਦਾ ਰਹਿੰਦਾ ਹੈ, ਪਰ ਹੋਵੇ ਕੀ ਹੁਣ, ਇਹਦਾ ਇਲਾਜ ਹੈ ਹੀ ਨਹੀਂ। ਕੋਈ ਸੇਵਾ ਸੰਭਾਲ ਕਰੇ ਤਾਂ ਕੁਛ ਇਹ ਘਟ ਸਕਦਾ ਹੈ, ਨਹੀਂ ਤੇ ਸਰੀਰ ਰੋਜ਼ਾਨਾ ਫੁੱਟਦਾ। ਇਸ ਕਹਿ ਲਓ ਬੱਚੇ ਨੇ ਅਸਲ ਦੇ ਵਿੱਚ ਸ਼ੋਭਾ ਸੁਣੀ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ। ਸੰਗਤਾਂ ਨਿਕਲਦੀਆਂ, ਸ਼ੋਭਾ ਕਰਦੀਆਂ ਜਾਂਦੀਆਂ। ਸ਼ੋਭਾ ਸੁਣ ਕੇ, ਵਡਿਆਈ ਸੁਣ ਕੇ ਮਨ ਵਿੱਚ ਆਇਆ, ਮਨਾ ਇਹ ਗੁਰੂ ਕੇ ਪਿਆਰੇ ਗੁਰੂ ਦੀ ਸ਼ੋਭਾ ਕਰਦੇ ਜਾ ਰਹੇ ਨੇ ਕਿ ਗੁਰੂ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਗਤਿਆਂ ਦੀ ਗਤ ਹੈ, ਨਿਪੱਤਿਆਂ ਦੀ ਪੱਤ ਹੈ, ਨਿਆਸਰਿਆਂ ਦਾ ਆਸਰਾ ਹੈ। ਇੱਦਾਂ ਦੇ ਜਦੋਂ ਗੁਣ ਗੁਰੂ ਦੇ ਸੁਣੇ ਨੇ, ਕਿਉਂਕਿ ਇਹ ਬਖਸ਼ਿਸ਼ਾਂ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਰਾਹੀਂ ਪ੍ਰਾਪਤ ਹੋਈਆਂ ਸਨ, ਬਾਰਾਂ ਬਖਸ਼ਿਸ਼ਾਂ। ਮਨ ਦੇ ਵਿੱਚ ਵਿਚਾਰ ਆਈ, ਮਨਾ ਕਿਸੇ ਨਾ ਕਿਸੇ ਤਰੀਕੇ ਨਾਲ ਚੱਲ ਕੇ ਤੇ ਪਹੁੰਚ ਗੁਰੂ ਕੋਲ ਜਿਹਦੀ ਵਡਿਆਈ ਤੂੰ ਕੰਨਾਂ ਰਾਹੀਂ ਸੁਣ ਰਿਹਾ। ਸੰਸਾਰ ਨੇ ਤੇ ਜਿਹੜਾ ਧੱਕਾ ਮਾਰਤਾ, ਹੁਣ ਕੋਈ ਨਹੀਂ ਨੇੜੇ ਢੁਕਦਾ। ਡਿੱਗਦਾ ਢਹਿੰਦਾ ਇਹ ਅਸਲ ਦੇ ਵਿੱਚ ਪਹੁੰਚਿਆ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ।
ਸੰਗਤਾਂ ਦਾ ਇਕੱਠ, ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਖੁਸ਼ੀਆਂ ਲੈ ਰਹੇ ਨੇ ਸ਼ਰਧਾਲੂ। ਇਹ ਬਾਹਰ ਹੀ ਬੈਠ ਗਏ, ਗਲ ਵਿੱਚ ਉੱਦਾਂ ਹੀ ਹਾਂਡੀ ਕਹਿ ਲਓ ਕਿ ਟੰਗੀ ਹੋਈ ਹੈ। ਰੋਜ਼ ਇਹ ਕਹਿ ਲਓ ਬਾਹਰ ਬੈਠਾ ਕੀਰਤਨ ਸੁਣਦਾ, ਕਦੀ ਬਾਉਲੀ ਸਾਹਿਬ ਕੋਲ ਜਾ ਕੇ ਉੱਥੇ ਬੈਠ ਕੇ ਸੰਗਤਾਂ ਦੀ ਚਰਨਾਂ ਦੀ ਧੂੜ ਜਿਹੜੀ ਆਪਣੇ ਮਸਤਕ ਨੂੰ, ਆਪਣੇ ਜ਼ਖਮਾਂ ਨੂੰ ਲਾਉਂਦਾ, ਲੰਗਰ ਵਿੱਚੋਂ ਕੋਈ ਪ੍ਰਸ਼ਾਦਾ ਲਿਆ ਕੇ ਇਸ ਨੂੰ ਛਕਾ ਦਿੰਦਾ, ਇਹਦਾ ਗੁਜ਼ਰਾਨ ਚੱਲ ਰਿਹਾ। ਸਮਾਂ ਬਣਿਆ, ਕਿਸੇ ਨੇ ਜਾ ਕੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਇੱਕ ਬਾਹਰ ਕੋਈ ਕੋਹੜੀ ਹੈ ਤੇ ਬੜਾ ਉਹ ਤਕਲੀਫ ਵਿੱਚ ਹੈ ਤੇ ਲੰਬੇਰਾ ਸਮਾਂ ਹੋ ਗਿਆ, ਇੱਥੇ ਦਰਬਾਰ ਦੇ ਵਿੱਚ ਤੇ ਆ ਨਹੀਂ ਹੋ ਸਕਦਾ, ਪਰ ਬਾਹਰ ਬੈਠਾ ਜਿਹੜਾ ਹੈ ਉਹ ਪਾਠ ਵੀ ਕਰਦਾ, ਕੀਰਤਨ ਵੀ ਸੁਣਦਾ ਤੇ ਸੰਗਤਾਂ ਦੀ ਚਰਨ ਧੂੜ ਆਪਣੇ ਜ਼ਖਮਾਂ ਤੇ ਵੀ ਲਾਉਂਦਾ ਤੇ ਆਪ ਜੀ ਦੀ ਸ਼ੋਭਾ ਬਹੁਤ ਕਰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਆਪ ਕਿਰਪਾ ਕਰੋ ਉਹਦੇ ਤੇ। ਮਾਲਕ ਜੀ ਕਹਿੰਦੇ ਕੋਈ ਨਹੀਂ, ਬੁਲਾਓ ਉਹਨੂੰ। ਦਰਬਾਰ ਦੇ ਵਿੱਚ ਉਹਨੂੰ ਬੁਲਾਇਆ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਕੀ ਨਾਮ ਹੈ ਤੇਰਾ? ਕਹਿੰਦੇ ਨਾਮ ਮੇਰਾ ਪ੍ਰੇਮਾ ਹੈ ਤੇ ਤੁਹਾਡੀ ਸ਼ੋਭਾ ਸੁਣ ਕੇ ਤੁਹਾਡੇ ਦਰ ਤੇ ਆਇਆ। ਜਿਵੇਂ ਅੱਜ ਦੇ ਬਚਨ ਮਾਲਕ ਜੀ ਕਹਿੰਦੇ, ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸਗਲਾ ਦੁੱਖ ਮਿਟਾਇਆ। ਜਿਹੜਾ ਗੁਰੂ ਪਰਮਾਤਮਾ ਦੇ ਸਿਮਰਨ ਵਿੱਚ ਜੁੜਿਆ, ਸੇਵਾ ਵਿੱਚ ਜੁੜਿਆ, ਗੁਰੂ ਪਰਮਾਤਮਾ ਨੇ ਉਹਦਾ ਹਰੇਕ ਪ੍ਰਕਾਰ ਦਾ ਦੁੱਖ ਜਿਹੜਾ ਹੈ ਉਹ ਦੂਰ ਕਰ ਦਿੱਤਾ। ਸਤਿਗੁਰੂ ਜੀ ਨੇ ਫਿਰ ਆਪਣੇ ਹੱਥੀਂ ਜਿਹੜਾ ਹੈ ਉਹਦੀ ਸੇਵਾ ਕਰਨੀ ਸ਼ੁਰੂ ਕੀਤੀ। ਗੁਰੂ ਵੇਖੋ ਦਿਆਲੂ, ਲੋਕੀ ਜਿਹੜੇ ਸੀ ਉਹ ਦੂਰੋਂ ਰੋਟੀ ਸੁੱਟਦੇ ਸੀ, ਕੋਈ ਨੇੜੇ ਆਉਣ ਨੂੰ ਤਿਆਰ ਨਹੀਂ ਸੀ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਾਓ ਬਾਉਲੀ ਸਾਹਿਬ ਤੋਂ ਜਲ ਲੈ ਕੇ ਆਓ, ਇਹਦਾ ਰੋਜ਼ ਇਸ਼ਨਾਨ ਅਸੀਂ ਕਰਵਾਇਆ ਕਰਾਂਗੇ। ਚੌਂਕੀ ਤੇ ਬਿਠਾਇਆ, ਇਸ਼ਨਾਨ ਕਰਵਾਇਆ। ਅੱਜ ਉਹਨੂੰ ਕੁਛ ਰਾਹਤ ਪ੍ਰਾਪਤ ਹੋਈ ਹੈ। ਕੱਪੜੇ ਚੰਗੇ ਸੁੱਚੇ ਜਿਹੜੇ ਨੇ ਉਹ ਪਹਿਨਾਏ ਗਏ ਉਹਨੂੰ। ਅੱਜ ਪ੍ਰੇਮਾ ਬੜਾ ਖੁਸ਼ ਹੈ।
ਕਿ ਜੋ ਗੁਰੂ ਬਾਰੇ ਸੁਣਿਆ ਸੀ ਅੱਜ ਵੇਖ ਲਿਆ। ਇੱਥੋਂ ਤੱਕ ਸੀਮਤ ਨਹੀਂ, ਰੋਜ਼ਾਨਾ ਸਤਿਗੁਰੂ ਜੀ ਆਪਣੇ ਹੱਥੀਂ ਇਸ਼ਨਾਨ ਕਰਵਾਉਂਦੇ, ਇੱਥੋਂ ਤੱਕ ਪ੍ਰਸ਼ਾਦਾ ਵੀ ਛਕਾਉਂਦੇ ਆਪਣੇ ਹੱਥੀਂ, ਸੇਵਾ ਸੰਭਾਲ ਸਾਰੀ ਆਪਣੇ ਹੱਥੀਂ ਕੀਤੀ ਹੈ। ਇੱਕ ਦਿਨ ਉਹੀ ਪ੍ਰੇਮਾ ਜਿਹੜਾ ਕੋਹੜੀ ਸੀ, ਰੋਗ ਸੀ ਕੋਹੜ ਦਾ, ਰੋਗ ਕੋਹੜ ਦਾ ਜਿਹੜਾ ਉਹ ਦੂਰ ਹੋ ਗਿਆ, ਤੰਦਰੁਸਤ ਹੋ ਗਿਆ। ਤੇ ਸਤਿਗੁਰੂ ਜੀ ਇੱਕ ਦਿਨ ਬੜੇ ਖੁਸ਼ ਤੇ ਮੁਸਕਰਾਉਂਦੇ ਹੋਏ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਅੱਜ ਤੋਂ ਤੂੰ ਸਾਡਾ ਮੁਰਾਰੀ, ਤੂੰ ਮੁਰਾਰੀ ਸਾਡਾ। ਇਤਿਹਾਸ ਤੋਂ ਆਪ ਜਾਣੂ ਹੋਵੋਗੇ, ਇੰਨਾ ਦਿਆਲੂ ਗੁਰੂ ਕਿ ਅੱਜ ਜਿਹੜਾ ਹੈ ਭਰੀ ਸਭਾ ਵਿੱਚ, ਸੰਗਤ ਵਿੱਚ ਸੰਬੋਧਨ ਕਰ ਦਿੱਤਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਕੋਈ ਹੈ ਜਿਹੜਾ ਆਪਣੀ ਧੀ ਦਾ ਰਿਸ਼ਤਾ ਜਿਹੜਾ ਇਸ ਬੱਚੇ ਨੂੰ ਕਰੇ। ਹੁਣ ਜਿਹਦਾ ਅੱਗਾ ਨਾ ਪਿੱਛਾ ਕੋਈ, ਅਨਾਥ ਸੀ ਉਹ। ਪਰ ਮਾਲਕ ਇੰਨਾ ਦਿਆਲੂ ਜਿੱਥੇ ਤਰੁੱਠਦਾ ਹੈ ਉਹਨੂੰ ਆਪਣਾ ਬਣਾ ਲੈਂਦਾ। ਅਗਲਾ ਸ਼ਰਧਾ ਰੱਖ ਕੇ ਆਇਆ, ਉਹਦਾ ਕੋਹੜ ਦਾ ਰੋਗ ਵੀ ਦੂਰ ਹੋਇਆ ਤੇ ਇੱਕ ਕਹਿ ਲੋ ਕਿ ਪਿਆਰਾ ਉੱਠਿਆ, ਕਹਿਣ ਲੱਗਾ ਮੈਂ ਆਪਣੀ ਧੀ ਦਾ ਰਿਸ਼ਤਾ ਦਿਆਂ। ਤੇ ਘਰ ਵਾਲੀ ਕਹਿੰਦੀ ਇਹਦੀ ਕੁੱਲ ਤੇ ਪੁੱਛੋ, ਇਹਦਾ ਘਰ ਪੁੱਛੋ, ਇਹਦਾ ਅਸਲ ਦੇ ਵਿੱਚ ਜਿਹੜਾ ਹੈ ਅੱਗਾ ਪਿੱਛਾ ਕੋਈ ਮਾਂ ਪਿਓ ਇਤਿਆਦਿ ਕੁਛ ਤੇ ਪੁੱਛੋ, ਇਹਦਾ ਪੈਲੀ ਬੰਨਾ ਕੋਈ, ਤੁਸੀਂ ਐਵੇਂ ਹਾਂ ਕਰ ਦਿੱਤੀ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਫਿਕਰ ਨਾ ਕਰੋ ਕਿ ਮੇਰਾ ਹੀ ਬੱਚਾ ਹੈ, ਕਿ ਕਿਸੇ ਹੋਰ ਦਾ ਬੱਚਾ ਨਹੀਂ, ਇਹ ਮੇਰਾ ਬੱਚਾ ਹੈ। ਹੁਣ ਕੋਈ ਸਵਾਲ ਹੋਵੇ ਤੇ ਕਰੋ ਸਾਡੇ। ਅਨਾਥ ਨੂੰ ਵੀ ਜਦੋਂ ਮਾਲਕ ਆਸਰਾ ਬਖਸ਼ਦਾ ਹੈ ਨਾ, ਬਹੁਤ ਕੁਛ ਦੇ ਦਿੰਦਾ ਹੈ। ਬਸ ਅਕੀਦਾ ਹੋਣਾ ਚਾਹੀਦਾ ਕਿ ਜੇ ਮੈਂ ਗੁਰੂ ਦਾ ਸਿਮਰਨ ਕਰ ਰਿਹਾ, ਗੁਰੂ ਦੀ ਸੇਵਾ ਕਰ ਰਿਹਾ, ਮਾਲਕ ਸਾਰੇ ਦੁੱਖ ਦੂਰ ਕਰ ਦਿੰਦਾ। ਤਾਪ ਰੋਗ ਗਏ ਗੁਰ ਬਚਨੀ, ਗੁਰੂ ਬਚਨਾਂ ਰਾਹੀਂ ਆਦ ਵਿਆਦ ਉਪਾਧ ਇਹ ਤਿੰਨੇ ਤਾਪ ਵੀ ਦੂਰ ਹੋ ਜਾਂਦੇ ਨੇ। ਹਰ ਇੱਕ ਪ੍ਰਕਾਰ ਦਾ ਰੋਗ ਜਿਹੜਾ ਹੈ ਮਾਲਕ ਦੂਰ ਕਰਨ ਦੇ ਸਮਰੱਥ ਹੈ। ਮਨ ਇੱਛੇ ਫਲ ਪਾਇਆ, ਜੋ ਮਨ ਦੇ ਵਿੱਚ ਅਸੀਂ ਚਿਤਵ ਰਹੇ ਹਾਂ, ਜੋ ਮਨ ਦੀਆਂ ਇੱਛਾਵਾਂ ਨੇ, ਸਤਿਗੁਰੂ ਜੀ ਕਹਿਣ ਲੱਗੇ ਮੇਰਾ ਗੁਰੂ ਉਹ ਸਭ ਫਲ ਦੇਣ ਦੇ ਸਮਰੱਥ ਹੈ ਜੋ ਅਸੀਂ ਸੋਚੀ ਵਿਚਾਰੀ ਬੈਠੇ ਹਾਂ, ਸਭ ਕੁਛ ਹੈ।
ਮੇਰਾ ਗੁਰ ਪੂਰਾ ਸੁਖ ਦਾਤਾ, ਮੇਰਾ ਗੁਰੂ ਸੁੱਖਾਂ ਦਾ ਦਾਤਾ ਹੈ, ਸਭ ਕੁਛ ਹੈ, ਕੋਈ ਕਮੀ ਨਹੀਂ। ਜੇ ਕਮੀ ਹੈ ਉਹ ਮੰਗਣ ਵਾਲੇ ਦੇ ਅੰਦਰ ਹੋਏ, ਦੇਣ ਵਾਲੇ ਦੇ ਅੰਦਰ ਕਮੀ ਕੋਈ ਨਹੀਂ। ਜੇ ਕੁਛ ਨਹੀਂ ਪ੍ਰਾਪਤੀ ਹੋ ਰਹੀ, ਉਹਦੇ ਪਿੱਛੇ ਕਾਰਨ ਵੀ ਜਿਹੜਾ ਹੈ ਆਪਾਂ ਸਮਝੀਏ ਕਿ ਅਸੀਂ ਆਪ ਹੀ ਹੋ ਸਕਦੇ ਹਾਂ, ਕਿਉਂਕਿ ਮੇਰਾ ਗੁਰੂ ਜਿਹੜਾ ਹੈ ਉਹ ਸੁੱਖਾਂ ਦਾ ਦਾਤਾ ਹੈ, ਪੂਰਨ ਹੈ। ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਗੁਰੂ ਉਸ ਪਰਮਾਤਮਾ ਦਾ ਸਰੂਪ ਹੈ ਜਿਹੜਾ ਸਭ ਕੁਝ ਕਰਨ ਦੇ ਸਮਰੱਥ ਹੈ, ਜਿਹੜਾ ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਬਿਧ ਨੂੰ ਰਚਣ ਵਾਲਾ ਹੈ ਰੱਬ, ਉਹਦਾ ਸਰੂਪ ਹੈ। ਰਹਾਉ। ਆਨੰਦ ਵਿਨੋਦ ਮੰਗਲ ਗੁਣ ਗਾਵੋ, ਗੁਰੂ ਨਾਨਕ ਭਏ ਦਿਆਲਾ। ਜਿਨ੍ਹਾਂ ਤੇ ਗੁਰੂ ਦਿਆਲਤਾ ਬਖਸ਼ਦਾ ਹੈ, ਤਰੁੱਠ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਆਨੰਦ, ਖੁਸ਼ੀਆਂ, ਖੇੜੇ, ਇਹ ਸਭ ਕੁਝ ਮਾਲਕ ਫਿਰ ਬਖਸ਼ਿਸ਼ ਕਰ ਦਿੰਦਾ ਹੈ। ਪਰ ਮਾਲਕ ਜੀ ਕਹਿਣ ਲੱਗੇ ਗੁਣ ਗਾਓ, ਗੁਣ ਗਾਉਣੇ ਪੈਣ। ਗੁਰੂ ਦੀ ਉਸਤਤ ਕਰੋ, ਰੱਬ ਦੀ ਉਸਤਤ ਕਰੋ। ਸਤਿਗੁਰੂ ਜੀ ਕਹਿੰਦੇ ਕੋਈ ਐਸੀ ਸ਼ੈ ਨਹੀਂ ਹੈ ਜੋ ਸਾਡੀ ਝੋਲੀ ਵਿੱਚ ਨਾ ਪਏ, ਸਭ ਕੁਝ ਪ੍ਰਾਪਤ ਹੋਏ। ਹੁਣ ਉਹ ਅਨਾਥ ਸੀ, ਉਹਨੂੰ ਪਿਤਾ ਵੀ ਮਿਲ ਗਿਆ। ਉਹ ਰੋਗ ਦੇ ਨਾਲ ਭਰਿਆ ਹੋਇਆ ਸੀ, ਉਹ ਅਰੋਗ ਹੋ ਗਿਆ। ਉਹ ਇਕੱਲਾ ਸੀ, ਉਹ ਗ੍ਰਹਿਸਤੀ ਜੀਵਨ ਵਾਲਾ ਹੋ ਗਿਆ। ਇੱਥੋਂ ਤੱਕ ਅਸਲ ਦੇ ਵਿੱਚ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਪ੍ਰਚਾਰਕ ਵੀ ਥਾਪ ਦਿੱਤਾ ਬਾਈ ਮੰਜੀਆਂ ਦੇ ਵਿੱਚ। ਭਾਵ ਇੰਨੀ ਵਡਿਆਈ ਸਤਿਗੁਰੂ ਜੀ ਨੇ ਬਖਸ਼ਿਸ਼ ਕਰ ਦਿੱਤੀ। ਇਸ ਕਰਕੇ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਗੁਰੂ ਦੀ ਸੇਵਾ, ਗੁਰੂ ਦੇ ਸਿਮਰਨ ਵਿੱਚ ਬਹੁਤ ਬਰਕਤ ਹੈ। ਜੇ ਕਰੀਏ ਪਿਆਰ ਦੇ ਨਾਲ, ਵਿਸ਼ਵਾਸ ਦੇ ਨਾਲ, ਤੇ ਬਹੁਤ ਕੁਛ ਮਾਲਕ ਸਾਨੂੰ ਦੇਵੇਗਾ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ।
ਉਹਨਾਂ ਦੀ ਕਹਿ ਲਓ ਜੈ ਜੈਕਾਰ ਹੁੰਦੀ ਸੰਸਾਰ ਦੇ ਅੰਦਰ, ਜਿਨ੍ਹਾਂ ਨੇ ਗੁਰੂ ਚਰਨਾਂ ਦਾ ਆਸਰਾ ਲਿਆ, ਜਿਹੜੇ ਇਬਾਦਤ ਵਿੱਚ ਜੁੜੇ, ਜਿਹੜੇ ਸ਼ੁਭ ਗੁਣਾਂ ਦੇ ਧਾਰਨੀ ਹੋ ਗਏ। ਸਤਿਗੁਰੂ ਜੀ ਕਹਿਣ ਲੱਗੇ ਉਹਨਾਂ ਨੂੰ ਫਿਰ ਦ੍ਰਿੜ ਨਿਸ਼ਚਾ ਹੋ ਜਾਂਦਾ ਹੈ, ਭਰੋਸਾ ਹੋ ਜਾਂਦਾ ਹੈ ਕਿ ਸਾਡੇ ਅੰਗ ਸੰਗ ਸਾਡਾ ਰਖਵਾਲਾ ਮਾਲਕ ਪਰਮਾਤਮਾ ਹੈ। ਉਹ ਫਿਰ ਡੋਲਦੇ ਨਹੀਂ। ਇਸ ਲਈ ਮੇਰਾ ਗੁਰੂ ਸਰਬ ਸੁੱਖਾਂ ਦਾ ਦਾਤਾ ਹੈ। ਵਿਸ਼ਵਾਸ ਰੱਖੀਏ, ਭਰੋਸਾ ਰੱਖੀਏ, ਸਤਿਗੁਰੂ ਜੀ ਸਾਨੂੰ ਖਾਲੀ ਨਹੀਂ ਜਾਣ ਦੇਣਗੇ। ਬਸ ਮੰਗਣਾ ਆ ਜਾਵੇ, ਕਿਵੇਂ ਮੰਗਣਾ ਹੈ ਮਾਲਕ ਤੋਂ, ਆਪਾ ਅਰਪਣ ਕਰਕੇ ਗੁਰੂ ਚਰਨਾਂ ਵਿੱਚ ਅਰਦਾਸ ਕਰੋ। ਸਤਿਗੁਰੂ ਜੀ ਕਹਿੰਦੇ ਜਿਤੜੇ ਫਲ ਮਨ ਬਾਂਛੀਐ ਤਿਤੜੇ ਸਤਿਗੁਰ ਪਾਸ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।